ਮੈਂ ਹੁਣ ਇਹ ਕਹੂੰਗਾ ਵੀ ਲੁੱਟਣ ਵਾਲੀ ਗੱਲ ਕੀਤੀ ਹੋਈ ਆ, ਖੁਸ਼ ਹੋ ਪੂਰੇ?
ਹਾਂਜੀ ਭਾਜੀ, ਪਹਿਲਾਂ ਤੇ ਤੁਹਾਡਾ ਤੇ live KABADDI ਜਿਹੜੇ ਦੇਖ ਰਹੇ ਦਰਸ਼ਕ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਭਾਜੀ ਬਹੁਤ ਖੁਸ਼ ਹਾਂ, ਵਾਹਿਗੁਰੂ ਤੇ ਬੜੀ ਕਿਰਪਾ ਕੀਤੀ ਆ ਤੇ ਆਪਣੇ ਭਰਾ ਭਾਈ ਸੁੱਖਾ ਰੰਧਾਵਾ ਤੇ ਭਾਈ ਮਿੱਠੂ ਨੀ ਸਾਰੇ ਜਣੇ ਬਹੁਤ ਸਪੋਰਟ ਕਰਦੇ ਆਪਾਂ ਨੂੰ ਤੇ ਕੈਨੇਡਾ ਆਪਾਂ ਜਿੰਨਾ ਵੀ ਚਿਰ ਖੇਡਾਂਗੇ ਟੋਰਾਂਟੋ ਭਾਈ ਨਾਲ ਖੇਡਣਾ ਆਪਾਂ।
ਜਿਵੇਂ ਜਿਵੇਂ ਮੁੜਕਾ ਜਿਉਂਦਾ ਉਵੇਂ ਡਾਲਰ ਜਿਉਏ ਅੱਜ, ਖੁਸ਼ ਹੋ ਪੂਰੇ? ਮਿਹਨਤ ਤੋਂ ਨਾਲ ਪਿਆਰ ਤੋਂ ਜਿਹੜਾ ਦਰਸ਼ਕ ਦਿੰਦੇ ਆ, ਪ੍ਰਮੋਟਰ ਦਿੰਦੇ ਆ, ਉਹਦੇ ਤੋਂ ਖੁਸ਼ ਹੋ ਪੂਰੇ?
ਹਾਂਜੀ ਭਾਜੀ ਖੁਸ਼ ਹਾਂ, ਪੈਸਿਆਂ ਦੀ ਗੱਲ ਨਹੀਂ ਹੁੰਦੀ, ਇਹ ਪਿਆਰ ਹੁੰਦਾ ਆਪਣਾ, ਸ਼ੁਰੂ ਤੋਂ ਪਿਆਰ ਨਾਲ ਸ਼ੁਰੂ ਤੋਂ ਖੇਡਦੇ ਆਉਂਦੇ ਆ, ਪੈਸੇ ਦੇ ਕੋਈ ਚੱਕਰ ਨਹੀਂ, ਆਉਂਦੇ ਜਾਂਦੇ ਰਹਿੰਦੇ ਹਨ।
ਹੁਣ ਅ, ਭਾਜੀ ਪਹਿਲਾਂ ਤਾਂ ਬਹੁਤ ਜਿਵੇਂ ਵੱਡਾ ਲੈਵਲ ਪੱਚੀ ਹਜ਼ਾਰ ਤੋਂ ਪਲੱਸ ਹੀ, ਮੈਂ ਨਾ ਵੀ ਗਿਣਤੀ ਮੁੱਕ ਗਈ, ਬਲੈਂਕ ਚੈੱਕ ਵੀ ਮਿਲ ਗਿਆ ਹੈਗਾ ਤੇ ਤੁਸੀਂ ਵੀ ਸਨਮਾਨ ਕਰ ਰਹੇ ਆ।
ਅਸੀਂ ਅਰਸ਼ ਨੂੰ, ਮੇਰਾ ਛੋਟਾ ਭਰਾ ਆ ਇਹ, ਇਹਨੂੰ ਟੋਰਾਂਟੋ ਤੋਂ ਪੱਚੀ ਪੱਚੀ ਹਜ਼ਾਰ ਡਾਲਰ ਵੀ ਆਫਰ ਆ ਗਈ ਆ। ਇਹ ਕਹਿੰਦਾ ਸੁੱਖੇ ਭਾਜੀ ਨੂੰ ਪੁੱਛ ਲਓ, ਮੈਂ ਉਧਰੋਂ ਹੀ ਖੇਡੂੰਗਾ। ਇਹ ਮੇਰਾ ਛੋਟਾ ਭਰਾ ਆ, ਜਿੱਥੋਂ ਇਹਨੂੰ ਫਾਇਦਾ ਹੋਊਗਾ ਮੈਂ ਤਾਂ ਉਹਨੂੰ ਉੱਥੇ ਖੜਾਊਂਗਾ। ਆਪਾਂ ਕਿਸੇ ਫੈਡਰੇਸ਼ਨ ਨਾਲ ਨਹੀਂ ਗਿਆ, ਜਿੱਧਰੋਂ ਕਹੂਗਾ ਮੇਰਾ ਉਧਰ ਭਰਾ ਖੜਾਵਾਂਗੇ।
ਬਹੁਤ ਵਧੀਆ ਅਰਸ਼। ਸੋ ਆਹ ਸਨਮਾਨ ਜਿਹੜਾ ਅੱਜ ਜਿੰਨੇ ਲੱਗੇ ਸੀ ਅਰਸ਼ ਤੇ, ਉਹ ਮਾਨ ਸਨਮਾਨ ਇਹਨਾਂ ਵੱਲੋਂ ਕੀਤਾ ਜਾ ਰਿਹਾ। ਅਰਸ਼ ਮੁਬਾਰਕਾਂ, ਸੋ ਇਹ ਤੁਸੀਂ ਲੈ ਲਓ ਜਰੂਰ।
ਇਹ ਆਪਣੇ ਮਿੱਠੂ ਭਾਜੀ ਲਈ ਤੇ ਮੇਰੇ ਲਈ ਸਾਰਿਆਂ ਦਾ ਸਾਂਝਾ ਆ।
thank you ਭਾਈ।
ਮਿੱਠੂ ਭਾਜੀ ਦਾ ਵੀ ਬਹੁਤ ਸਹਿਯੋਗ ਆ ਜਿਹੜਾ ਸਾਡੇ ਨਾਲ ਪੂਰੇ ਮੋਢੇ ਨਾਲ ਮੋਢੇ ਖੜੇ ਭਾਜੀ।
Thank you ਭਾਜੀ ਸਾਰਿਆਂ ਦਾ ਬਹੁਤ। ਤੇ ਨਾਲੇ ਇੱਕ ਇੰਡੀਆ ਜਾ ਕੇ ਕੋਈ ਇੱਕ ਸਰਪ੍ਰਾਈਜ਼ ਹੋਊਗਾ ਭਾਈ ਉਹਨਾਂ ਨੂੰ ਵੱਡਾ, ਤੇ ਉਹ ਤੁਹਾਨੂੰ ਦੱਸਾਂਗੇ ਫੇਰ ਭਾਈ ਦੱਸਣਗੇ।
ਸਰਪ੍ਰਾਈਜ਼ ਹੋਊਗਾ ਉਹਦੇ ਨਾਲ ਹਾਊਸ ਆਫ ਟਾਇਰ ਦੇ ਮਿੱਠੂ ਜੀ ਦਾ ਪੂਰਾ ਸਹਿਯੋਗ ਹੋਊਗਾ। ਅਰਸ਼ ਨੂੰ ਜਿਹੜੀ ਗੱਡੀ ਮੰਗੂਗਾ ਉਹਦੇ ਵਿੱਚ ਹਾਊਸ ਆਫ ਟਾਇਰ ਦੇ ਮਿੱਠੂ ਦਾ ਪੂਰਾ ਸਹਿਯੋਗ ਹੋਊਗਾ। ਬਾਕੀ ਮਿੱਠੂ ਭਾਜੀ ਨੂੰ ਪੁੱਛ ਲਓ।
ਭਾਜੀ ਜੋ ਸੁੱਖੇ ਨੇ ਕਹਿਤਾ, ਜੋ ਅਰਸ਼ ਕਹੇਗਾ, ਆਪਾਂ ਸੁੱਖੇ ਭਰਾ ਦੇ ਨਾਲ ਆ, ਅਰਸ਼ ਦੇ ਨਾਲ ਆ, ਕੋਈ ਗੱਲ ਨਹੀਂ, ਜਿੱਦਾਂ ਕਹਿਣਗੇ ਭਰਾਵਾਂ ਦੇ ਨਾਲ ਆਪਾਂ।
ਹਾਂ ਅਰਸ਼, ਹੁਣ ਤਾਂ ਵੱਡੀ ਹੋਊਗੀ, ਮੈਨੂੰ ਲੱਗਦਾ ਵੀ ਮੈਂ ਕਹਿੰਦਾ ਵੀ ਰੇਂਜ ਰੋਵਰ ਤੱਕ ਗੱਲ ਜਾਊਗੀ ਲੱਗਦਾ ਹਨਾ।
ਹਾਂਜੀ, ਇਹ ਬਹੁਤ ਇਹ ਸਰਪ੍ਰਾਈਜ਼ ਹੋਊਗਾ ਤੇ ਵਾਹਿਗੁਰੂ ਕਰੇ ਕਿਰਪਾ ਤੇ ਇੰਡੀਆ ਜਾ ਕੇ ਸਾਰੇ ਦਰਸ਼ਕਾਂ ਨੂੰ ਦੱਸਾਂਗੇ।
ਹੁਣ ਫਾਦਰ ਸਾਹਿਬ ਦੇਖ ਰਹੇ ਹੋਣੇ ਆ, ਮਦਰ ਦੇਖ ਰਹੇ ਹੋਣੇ ਆ, ਵਾਈਫ, ਬੱਚੇ ਸਾਰੇ ਖੁਸ਼ ਹੋਣਗੇ ਹਨਾ।
ਹਾਂਜੀ, ਜਿਵੇਂ ਫੈਮਿਲੀ ਤੁਹਾਨੂੰ ਦੱਸਿਆ ਮੈਂ ਅੱਗੇ ਵੀ ਦੱਸਦਾ ਰਹਿੰਦਾ, ਮੈਨੂੰ ਫੈਮਿਲੀ ਦੀ ਬਹੁਤ ਜ਼ਿਆਦਾ ਸਪੋਰਟ ਆ ਤੇ ਸਾਰੇ ਲਾਈਵ ਦੇਖਦੇ ਰਹਿੰਦੇ ਆ, ਹੁਣ ਵੀ ਦੇਖ ਰਹੇ ਆ। ਮੇਰੀ ਵਾਈਫ ਦਾ ਬਹੁਤ ਜ਼ਿਆਦਾ ਸਹਿਯੋਗ ਆ ਮੇਰੀ ਫੈਮਿਲੀ ਦੇ ਵਿੱਚ ਸਾਰਿਆਂ ਜਿਹੜੀ ਬਹੁਤ ਜ਼ਿਆਦਾ ਉਹਨਾਂ ਮੇਰੀ ਫੈਮਿਲੀ ਜਿਹੜਾ ਚੇਂਜ ਆਇਆ, ਕਿਉਂਕਿ ਸਾਡੇ ਬਹੁਤ ਜ਼ਿਆਦਾ ਟੁੱਟ ਚੁੱਕੀ ਸਾਰੀ ਫੈਮਿਲੀ ਤੇ ਬਹੁਤ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਹੁਤ ਜ਼ਿਆਦਾ ਸੈਡ ਰਹਿੰਦੇ ਸੀ ਮੰਮੀ ਡੈਡੀ ਤੇ ਬਹੁਤ ਟੁੱਟੇ ਸੀ ਸਾਰੇ, ਪਰ ਮੇਰੀ ਵਾਈਫ ਨੇ ਮੇਰਾ ਘਰ ਦੁਬਾਰਾ ਫੇਰ ਜੋੜਿਆ ਜੀ।
ਬਹੁਤ ਵਧੀਆ, ਅ, ਧੰਨਵਾਦ ਭਾਜੀ, thank you, good luck, ਸ਼ੁਭ ਸ਼ਾਮ।
Thank you ਭਾਈ ਤੁਹਾਡਾ।
ਦੋਸਤੋ ਇਹ ਸੀ ਚੋਹਲਾ ਸਾਹਿਬ ਦਾ ਅਰਸ਼, ਜਿਹੜਾ ਅੱਜ ਦੇ ਦਿਨ ਦਾ ਬੈਸਟ ਰਿਹਾ ਤੇ ਵੱਡੇ ਮਾਣ ਸਨਮਾਨ ਚੋਹਲੇ ਸਾਹਿਬ ਦੇ ਅਰਸ਼ ਦੇ ਇੰਡੀਆ ਦੇ ਵਿੱਚ ਹੋਣਗੇ। ਅੱਜ ਵੱਖੋ ਵੱਖਰੇ ਜੱਫੇ, ਮੈਨੂੰ ਲੱਗਦਾ ਪੱਚੀ ਹਜ਼ਾਰ ਡਾਲਰ ਪਲੱਸ ਜਿਹੜਾ ਚੋਹਲੇ ਵਾਲੇ ਅਰਸ਼ ਨੂੰ ਅੱਜ ਜਿਹੜਾ ਮਿਲਿਆ। ਸੋ ਦੋਸਤੋ ਇਹਦੇ ਲਈ ਮੁਬਾਰਕਾਂ ਤੇ ਸੁਲਤਾਨ ਵੀ ਬੈਸਟ ਰਿਹਾ, ਸਾਰੇ ਜਿੰਨੇ ਖਿਡਾਰੀ ਬੈਸਟ ਰਹੇ ਆ ਉਹਨਾਂ ਲਈ ਵੀ ਮੁਬਾਰਕਾਂ, ਜਿਹੜੇ ਖਿਡਾਰੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ ਉਹਨਾਂ ਲਈ ਵੀ।